ਤਾਂ ਬਾਈ ਜੀ ਰਹਿੰਦੇ ਆ ਕੈਨੇਡਾ ਤੇ ਹੁਣ ਘਰੇ ਕਹਿੰਦੇ ਆਪਣੇ ਸੈੱਟ ਨਹੀਂ ਬਹਿੰਦਾ ਯਾਰ, ਅੱਗੇ ਇਹ ਵੱਡਾ ਹੋ ਜਾਊਗਾ ਫਿਰ ਹਨਾ। ਤੁਹਾਨੂੰ ਵੀ ਪਤਾ ਝੋਟਾ ਰੱਖਣਾ ਯਾਰ ਬੰਦਿਆਂ ਦਾ ਕੰਮ ਹੁੰਦਾ ਵੀ ਵਿੱਚ ਉਹੀ ਸੰਭਾਲ ਸੰਭੂਲ ਕਰਦੇ ਆ, ਫਿਰ ਘਰੇ ਮਾਤਾ ਵਰਗੀਆਂ ਤੋਂ ਸੈੱਟ ਨਹੀਂ ਆਉਂਦਾ ਆ ਬਾਈ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਬਲਵਿੰਦਰ ਟੋਨੀ ਦੇ ਘਰੋਂ ਬਣਾ ਰਿਹਾ। ਪਿੰਡ ਆ ਗਿਆ ਬਾਈ ਜੀ ਜੇਠੂਕੇ, ਜ਼ਿਲ੍ਹੇ ਬਠਿੰਡੇ ਦਾ ਪਿੰਡ ਆ। ਰਾਮਪੁਰਾ ਸ਼ਹਿਰ ਤੋਂ ਦੋਸਤੋ 10 ਕਿਲੋਮੀਟਰ, ਮੇਨ ਰੋਡ ਦੇ ਉੱਤੇ ਹੀ ਰਹਿ ਜਾਂਦਾ ਦੋਸਤੋ 2 ਕਿਲੋਮੀਟਰ ਸਾਈਡ ਤੇ। ਜਿਹੜਾ ਬਾਈ ਵਰਗਿਆਂ ਦਾ ਘਰ ਆ ਜੇਠੂਕੇ ਪਿੰਡ 'ਚ ਦੋਸਤੋ, ਆ ਗੁਰੂ ਘਰ ਤੁਸੀਂ ਸਾਹਮਣੇ ਦੇਖ ਲਓ। ਗੁਰੂ ਘਰ ਦੀ ਬੈਕ ਸਾਈਡ ਹੀ ਟਰਾਂਸਫਾਰਮ ਵਾਲਾ ਆਹ ਜਿਹੜਾ ਖੰਭਾ, ਬਿਲਕੁਲ ਗੇਟ ਬਾਈ ਵਰਗਿਆਂ ਦਾ ਜਮਾ ਨਾਲ ਆ ਇਹ ਖੰਭੇ ਦੇ। ਜਿਹੜਾ ਦੋਸਤੋ ਅੱਜ ਸੇਲ ਵਾਲਾ ਨਾਗਾ ਬਾਈ ਨੇ ਇੱਕ ਆਹ ਨਾ ਕੱਟਾ ਸੇਲ ਕਰਨਾ। 2 ਸਾਲ 1 ਮਹੀਨਾ ਕਹਿੰਦੇ ਇਹਦੀ ਉਮਰ ਆ, ਦੰਦੋਂ ਇਹ ਖੀਰਾ, ਬਿਲਕੁਲ ਕੱਚੀ ਉਮਰ ਚ, ਘਰੇਲੂ ਘਰੇ ਖੜਾ, ਕੋਈ ਵਪਾਰ ਦਾ ਕੰਮ ਨਹੀਂ। ਆਪ ਤਾਂ ਬਾਈ ਜੀ ਰਹਿੰਦੇ ਆ ਕੈਨੇਡਾ ਤੇ ਹੁਣ ਘਰੇ ਕਹਿੰਦੇ ਆਪਣੇ ਸੈੱਟ ਨਹੀਂ ਬਹਿੰਦਾ ਯਾਰ, ਅੱਗੇ ਇਹ ਵੱਡਾ ਹੋ ਜਾਊਗਾ ਫਿਰ ਹਨਾ। ਤੁਹਾਨੂੰ ਵੀ ਪਤਾ ਝੋਟਾ ਰੱਖਣਾ ਯਾਰ ਬੰਦਿਆਂ ਦਾ ਕੰਮ ਹੁੰਦਾ ਵੀ ਵਿੱਚ ਉਹੀ ਸੰਭਾਲ ਸੰਭੂਲ ਕਰਦੇ ਆ, ਫਿਰ ਘਰੇ ਮਾਤਾ ਵਰਗੀਆਂ ਤੋਂ ਸੈੱਟ ਨਹੀਂ ਆਉਂਦਾ। ਆਹ ਬਾਈ ਮਿੱਤਰ ਆ ਉਹਨਾਂ ਦੇ, ਇਹ ਆਪਾਂ ਨੂੰ ਸਾਰੀ ਡਿਟੇਲ ਦੇਣਗੇ ਮੁੱਲ ਦਾ ਵੀ। ਨੰਬਰ ਬਾਕੀ ਬਾਈ ਬਲਵਿੰਦਰ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਵੀਡੀਓ ਦੀ ਤਰੀਕ ਆ ਵੀਰੇ ਅੱਜ 16 ਤਰੀਕ ਦੂਜਾ ਮਹੀਨਾ 2026। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰੇ ਜਿਹੜਾ ਹੈ ਕੱਟਾ ਸੇਲ ਵਾਲਾ ਬਾਈ ਬਲਵਿੰਦਰ ਨੇ ਵੈਸੇ ਤਾਂ ਮੈਨੂੰ ਵੀ ਦੱਸਤਾ, ਚਲੋ ਤੁਸੀਂ ਉਹਨਾਂ ਦੇ ਮਿੱਤਰ ਹੋ, ਤੁਹਾਨੂੰ ਸਾਰੀ ਗੱਲਬਾਤ ਦੱਸਿਓ।
ਹਾਂਜੀ। ਹਾਂਜੀ
ਕਿੰਨੀ ਉਮਰ ਹੋ ਗਈ ਇਹਦੀ ਜੀ?
ਬਾਈ, ਇਹ 2 ਸਾਲ ਤੇ 1 ਮਹੀਨੇ ਦਾ ਬੱਚਾ ਹੈਗਾ।
2 ਸਾਲ 1 ਮਹੀਨੇ ਦਾ।
1 ਮਹੀਨੇ ਦਾ ਬੱਚਾ ਹੈਗਾ।
ਇਹ ਕੱਟੇ ਦੀ ਮਾਂ ਆਪਣੇ ਕੋਲ ਹੀ ਖੜੀ ਹੈ ਨਾ,
ਹਾਂ, ਉਹ ਆਪਣੇ ਕੋਲੇ ਖੜੀ ਆ, ਉਹ ਆਪਾਂ ਬਾਅਦ ਚ ਦਿਖਾ ਦਿੰਨੇ ਆ। ਉਹ ਹਾਂਜੀ, ਉਹ ABS, ਉਹ ਵੀਰੇ ਸਿਕੰਦਰ ਦੀ ਹੈ, ਲక్ష్ਮੀ ਡੇਅਰੀ ਵਾਲੇ ਸਿਕੰਦਰ ਦੀ ਬੱਚੀ ਹੈ।
ਉਹ ਲਾਸਟ ਤੇ। ਹਾਂ, ਉਹ ਕਿਹੜੇ ਬੁੱਲ ਦੀ ਆ ਵੀਰੇ? ਉਹ ਲక్ష్ਮੀ ਡੈਰੀ ਸਿਕੰਦਰ ਦੀ।
ਹਾਂਜੀ,
ਬਾਈ ਉਹਦਾ ਕਿੰਨਾ ਕੁ ਦੁੱਧ ਆ ਸਹੀ ਜਾ?
ਉਹਨੇ 18 ਲੀਟਰ ਦੁੱਧ ਦਿੱਤਾ ਜੀ ਇਸ ਸੂਏ, 18 ਲੀਟਰ ਦੁੱਧ ਦਿੱਤਾ।
ਅੱਛਾ ਹਾਂ, ਮੱਝ ਚੰਗੀ ਆ ਦੋਸਤੋ, ਮੈਂ ਵੀ ਦੇਖੀ, ਬਾਕੀ ਤੁਹਾਨੂੰ ਦਿਖਾਉਂਗਾ ਵੀ ਲਾਸਟ ਤੇ।
ਹਾਂਜੀ
ਇੱਕ ਵਾਰੀ ਤੁਸੀਂ ਆ ਕੱਟੇ 'ਚ ਨਿਗਾਹ ਮਾਰੋ। ਜਿਹੜਾ ਇਹ ਕੱਟਾ, ਇਹਦੀ ਉਮਰ ਆ ਗਈ 2 ਸਾਲ 1 ਮਹੀਨੇ ਦੇ ਤਕਰੀਬਨ ਵੀ ਇਹ ਦੰਦੋਂ ਖੀਰਾ ਹੈ।
ਹਾਂਜੀ ਹਾਂਜੀ, ਖੀਰਾ ਹੈਗਾ ਜੀ, ਬਿਲਕੁਲ ਖੀਰਾ।
ਠੀਕ ਆ, ਠੀਕ ਆ। ਪੁੜਿਆ ਪੜਿਆਂ ਦੀ ਚੜਾਈ ਕੱਟੇ ਦੀ ਚੈੱਕ ਕਰੋ ਵੀਰੇ। ਆਪ ਕਿਹੜੇ ਬੁੱਲ ਦਾ ਬਾਈ ਇਹ?
ਇਹ ਭੀਸਮ ਦਾ ਜੀ।
ABC ਦੇ ਭੀਸਮਾਂ ਦਾ।
ਹਾਂਜੀ ਹਾਂਜੀ,
ਭੀਸਮਾਂ ਦਾ ਦੋਸਤੋ ਇਹ ਬੱਚਾ। ਕੋਈ ਨਾ ਵੀਰੇ, ਘੁੰਮ ਲੈਣ ਦੇ ਉਧਰ ਨੂੰ ਇਹਨੂੰ, ਤੁਸੀਂ ਇੱਧਰ ਨੂੰ ਹੋ ਜਾਓ। ਨੰਬਰ ਬਾਈ ਬਲਵਿੰਦਰ ਟੋਨੀ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਬਾਈ ਵਰਗੇ ਕਹਿੰਦੇ ਨਾ ਆਪਾਂ ਥੋੜਾ ਜਿਹਾ ਇਹ ਅੰਦਰ ਹੀ ਇਕੱਠੇ ਪਸ਼ੂਆਂ ਨੂੰ ਬੰਨਦੇ ਆ, ਇਹ ਤਾਂ ਥੋੜਾ ਜਿਹਾ ਐ ਮੇਰੇ ਤੋਂ ਡਰਦਾ, ਇੱਕ ਬਗਾਨੇ ਬੰਦੇ ਤੋਂ ਪਸ਼ੂ ਉੱਪਰਾ ਕਰ ਹੀ ਜਾਂਦਾ। ਬਾਕੀ ਲੈਂਥ ਤੇ ਇਹਦੇ ਸਿੰਗਾਂ ਦੀ ਬਣਾਵਟ, ਪੁੜਿਆਂ ਪਾੜਿਆਂ ਦਾ ਸਾਰਾ ਚੈੱਕ ਕਰ ਲਓ ਵੀਰੇ। ਬੱਚਾ ਸੋਹਣਾ ਹੈਗਾ। ਕਿਸੇ ਨੇ ਜੇ ਮੇਰੇ ਭਰਾ ਨੇ ਡੈਰੀ 'ਚ ਜਾਂ ਵੱਧ ਪਸ਼ੂ ਹੋਣ ਤੇ ਜਿਹੜੀ ਮੇਨ ਚੀਜ਼ ਆ ਬਾਈ ਜੀ ਟੈਸਟੀਕਲਾਂ ਦਾ ਦੇਖ ਲਓ, ਉੱਪਰੋਂ ਚੜਾਈ ਦੇਖੋ ਕਿਹੜੇ ਹਿਸਾਬ ਨਾਲ ਕਿੰਨੀ ਜ਼ਬਰਦਸਤ ਲੱਗੀ ਹੋਈ ਹੈ ਇਹਨੂੰ। ਵਧੀਆ ਬੱਚੇ ਪਾਉਂਦੇ ਆ ਇਹ ਜਿਹਾ ਡਾਇਰੈਕਟ ਕ੍ਰੋਸਿੰਗ ਵਾਸਤੇ ਵੱਧ ਡੈਰੀ ਵਾਲੇ ਪਸ਼ੂਆਂ ਨੇ ਕਿਸੇ ਨੇ ਬਾਈ ਨੇ ਲੈਣਾ ਤਾਂ ਨੰਬਰ ਬਾਈ ਦਾ ਹੇਠਾਂ, ਇਹਨੂੰ ਖੋਲੋ ਫਿਰ ਬਾਈ ਜੀ ਆਪਾਂ ਤੋਰ ਦਈਏ ਤੇ ਅੰਦਰ ਹੀ ਲੈ ਜਾਓ ਇਹਦੀ ਮਾਂ ਕੋਲੇ, ਨਾਲ ਆਪਾਂ ਇਹਦੀ ਮਾਂ ਵੀ ਦਿਖਾ ਦਾਂਗੇ ਹਨਾ।
ਠੀਕ ਹੈ ਵੀਰੇ।
ਹਾਂ, ਨੰਬਰ ਵੀਰੇ ਹੇਠਾਂ ਚੱਲੀ ਜਾਂਦਾ। ਮੁੱਲ ਦਾ ਤੁਹਾਨੂੰ ਮੈਂ ਕਲੀਅਰ ਕਰਾ ਨਾ ਦੇਖ ਆਪਦੀ ਮਾਂ ਕਣੀ ਕਿਵੇਂ ਭੱਜਦਾ।
ਆ ਜਾ।
ਥੋੜਾ ਜਿਹਾ ਮੇਰੇ ਤੋਂ ਡਰਦਾ ਆ। ਲੈ ਕੋਈ ਨਾ ਜੀ, ਲੈ ਜਾਓ ਲੈ ਜਾਓ। ਲੰਬਾਈ ਕੱਦ ਕਾਠ ਕੱਟੇ ਦਾ ਬਹੁਤ ਆ ਵੀਰੇ, ਹਜੇ ਜਿਹੜੇ ਹਿਸਾਬ ਨਾਲ ਉਮਰ ਇਹਦੀ ਕੱਚੀ ਆ। ਇਹ ਆ ਦੇਖੋ, ਕੱਟੇ ਦੀ ਮਾਂ ਵੀ ਤੁਹਾਨੂੰ ਮੈਂ ਦਿਖਾ ਦੇਣਾ ਕੋਲ ਹੀ ਆ। ਇਹਦੀ ਮਾਂ ਹਨਾ ਵੀਰੇ ਨਾਲ?
ਹਾਂਜੀ, ਇਹ ਇਹਦੀ ਮਾਂ।
ਹਾਂ, ਆਹ ਦੇਖੋ ਬਾਈ, ਆਹ ਕੱਟੇ ਦੀ ਵੀਰੇ ਮਾਂ ਆ ਗਈ। ਇਹਦਾ ਦੁੱਧ ਆ 17 18 ਕਿਲੋ ਬਾਈ ਵਰਗੇ ਕਹਿੰਦੇ। ਤੇ ਬਾਈ ਕੱਟੇ ਦੀ ਫਿਰ ਇਹ ਡਿਮਾਂਡ ਕੀ ਰਹੂਗੀ ਬਾਈ ਵਰਗਿਆਂ ਦੀ?
ਇਹ 1,30,000 ਰੁਪਏ।
1,30,000।
ਹਾਂਜੀ।
ਠੀਕ ਆ, ਨੰਬਰ ਦੋਸਤੋ ਹੇਠਾਂ ਚੱਲੀ ਜਾਂਦਾ।
ਬਾਕੀ ਮੌਕੇ ਤੇ ਚਲੋ।
ਹਾਂ, ਮੌਕੇ ਤੇ ਜੇ ਜਿੱਥੇ ਸੈੱਟ ਬਹਿੰਦਾ ਕੰਮ ਹਨਾ।
ਹਾਂ।
ਮੁੱਲ ਮਾਲਕ ਨੇ ਮੰਗਣਾ ਹੁੰਦਾ, ਖਰੀਦਣ ਵਾਲੇ ਦੀ ਆਪ ਦੀ ਸਮਝ ਹੁੰਦੀ ਆ। ਬਾਕੀ ਪੁੜਿਆਂ ਦੀ ਚੜਾਈ ਚੜੂਈ ਬਾਈ ਚੈੱਕ ਕਰ ਲਓ ਤੁਸੀਂ ਹੈਂ। ਆਹ ਦੇਖੋ ਵੀਰੇ। ਸੋ ਜਿਹੜੇ ਵੀ ਮੇਰੇ ਭਰਾ ਨੂੰ ਫਿੱਟ ਆਉਂਦਾ ਜੀ, ਕਰ ਲਿਓ ਬਾਈ ਵਰਗਿਆਂ ਨਾਲ ਸੰਪਰਕ। ਵੀਡੀਓ ਪਿੰਡ ਦੋਸਤੋ ਜੇਠੂਕੇ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਤੋਂ ਸਾਰਾ 10-12 ਕਿਲੋਮੀਟਰ। ਵੀਡੀਓ ਦੇਖਣ ਲਈ ਬਾਈ ਜੀ ਧੰਨਵਾਦ। ਜੇ ਕਿਸੇ ਵੀ ਭਰਾ ਨੇ ਇਸ ਤਰ੍ਹਾਂ ਦੀ ਐਡ ਕਰਾਉਣੀ ਹੈ, ਮੇਰਾ ਨੰਬਰ ਲਿਖ ਲਓ 75290 00631। ਚੈਨਲ ਨੂੰ ਫੋਲੋ ਤੇ ਵੀਰੇ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਦੱਸਿਓ ਕੱਟਾ ਤੁਹਾਨੂੰ ਕਿੰਨੇ ਕੁ ਦਾ ਲੱਗਦਾ ਤੇ ਕੱਟਾ ਚੰਗਾ ਵੀਰੇ। ਠੀਕ ਹੈ ਜੀ।